ਸਤਿ ਸ਼੍ਰੀ ਅਕਾਲ ਜੀ। ਫਗਵਾੜਾ ਤੋਂ ਇੱਕ ਬਹੁਤ ਹੀ ਅਹਿਮ ਖਬਰ ਸਾਹਮਣੇ ਆਈ ਹੈ, ਜਿੱਥੇ ਇੱਕ ਗੁਰਦੁਆਰਾ ਸਾਹਿਬ ਦੀ ਬੇਅਦਬੀ ਦਾ ਮਾਮਲਾ ਸਾਹਮਣੇ ਆਇਆ ਹੈ। ਇੱਕ ਨੌਜਵਾਨ ਰਾਤ ਦੇ ਦੋ ਤਿੰਨ ਵਜੇ ਸਰਾਫਾ ਬਾਜ਼ਾਰ ਦੇ ਵਿੱਚ ਮੌਜੂਦ ਛੇਵੀਂ ਪਾਤਸ਼ਾਹੀ ਦੇ ਗੁਰਦੁਆਰੇ ਵਿੱਚ ਦਾਖਲ ਹੁੰਦਾ ਹੈ, ਜਿਸ ਨੂੰ ਕੁਝ ਲੋਕ ਜਿਹੜੇ ਉੱਥੇ ਦੇ ਸੇਵਾਦਾਰ ਸੀ ਉਸ ਨੂੰ ਫੜ ਲੈਂਦੇ ਨੇ ਤੇ ਉਹਨੂੰ ਕਮਰੇ ਦੇ ਵਿੱਚ ਬੰਦ ਕਰ ਦਿੰਦੇ ਨੇ ਔਰ ਉੱਥੇ ਹੀ ਮੌਜੂਦ ਇੱਕ ਨਿਹੰਗ ਸਿੰਘ ਵੱਲੋਂ ਉਸ ਦੀ ਵੀਡੀਓ ਬਣਾਈ ਗਈ ਹੈ, ਜਿਹਦੀ ਕਿ ਵਾਇਰਲ ਹੋ ਗਈ ਔਰ ਉਸ ਵਿੱਚ ਲਿਖਿਆ ਦੱਸਿਆ ਜਾ ਰਿਹਾ ਹੈ ਕਿ ਉਹ ਲੜਕਾ ਦੱਸ ਰਿਹਾ ਹੈ ਕਿ ਸੁੱਖੇ ਨਾਮਕ ਵਿਅਕਤੀ ਨੇ ਉਸ ਨੂੰ ਦੋ ਤਿੰਨ ਹਜ਼ਾਰ ਰੁਪਏ ਦੇ ਕੇ ਇੱਥੇ ਦੋ ਤਿੰਨ ਹਜ਼ਾਰ ਦੇਣ ਦਾ ਵਾਅਦਾ ਕੀਤਾ ਸੀਗਾ ਔਰ ਇੱਥੇ ਗਲਤ ਕਰਨ ਲਈ ਭੇਜਿਆ ਸੀਗਾ, ਲੇਕਿਨ ਉਸ ਦੇ ਬਾਵਜੂਦ ਉਸ ਨਿਹੰਗ ਸਿੰਘ ਵੱਲੋਂ ਉਸ ਲੜਕੇ ਦਾ ਅ, ਹੱਤਿਆ ਕਰ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਮਾਮਲਾ ਗਰਮਾ ਜਾਂਦਾ ਹੈ ਔਰ ਉਹ ਨਿਹੰਗ ਸਿੰਘ ਉਸੇ ਕਮਰੇ ਦੇ ਵਿੱਚ ਮੌਜੂਦ ਰਹਿੰਦੇ ਨੇ ਔਰ ਉਸ ਹੱਤਿਆ ਤੋਂ ਬਾਅਦ ਪੁਲਿਸ ਜਿਹੜੀ ਆ ਉਸ ਗੁਰਦੁਆਰੇ ਨੂੰ ਪੂਰੀ ਤਰ੍ਹਾਂ ਘੇਰ ਲੈਂਦੀ ਹੈ। ਔਰ ਅੱਜ ਹੁਣ ਤੱਕ ਜਿਹੜੀ ਅਪਡੇਟ ਆਈ ਹੈ, ਉਹਦੇ ਵਿੱਚ ਉਸ ਲਾਸ਼ ਨੂੰ ਜਿਹੜੀ ਅ, ਅ, ਮ੍ਰਿਤਕ ਜਿਹੜਾ ਸੀਗਾ ਉਸ ਦੀ ਲਾਸ਼ ਨੂੰ ਰਿਕਵਰ ਕਰ ਲਿੱਤਾ ਗਿਆ ਹੈ ਤੇ ਨਿਹੰਗ ਸਿੰਘ ਨੂੰ ਅਰੈਸਟ ਕਰ ਲਿੱਤਾ ਗਿਆ। ਹਜੇ ਤੱਕ ਪੁਲਿਸ ਵੱਲੋਂ ਕਿਸੇ ਵੀ ਤਰ੍ਹਾਂ ਦੀ ਕੋਈ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ, ਨਾ ਹੀ ਦੱਸਿਆ ਗਿਆ ਕਿ ਉਹ ਨੌਜਵਾਨ ਕੌਣ ਸੀਗਾ ਔਰ ਜਿਹੜੇ ਨਿਹੰਗ ਸਿੰਘ ਵੱਲੋਂ ਉਸ ਦੀ ਹੱਤਿਆ ਕੀਤੀ ਗਈ ਉਸ ਦਾ ਨਾਮ ਔਰ ਉਸ ਦੀ ਜਾਣਕਾਰੀ ਹਜੇ ਸਾਂਝੀ ਨਹੀਂ ਕੀਤੀ ਗਈ। ਇੰਨਾ ਜ਼ਰੂਰ ਪਤਾ ਲੱਗਾ ਹੈ ਕਿ ਉਸ ਮਾਮਲੇ ਨੂੰ ਲੈ ਕੇ ਪੁਲਿਸ ਜਿਹੜੀ ਆ ਉਹ ਐਫ ਆਈ ਆਰ ਦਰਜ ਕਰ ਰਹੀ ਹੈ ਔਰ ਨਿਹੰਗ ਸਿੰਘ ਦੀ ਗ੍ਰਿਫਤਾਰੀ ਵੀ ਕਰ ਲਿੱਤੀ ਗਈ ਹੈ। ਲੇਕਿਨ ਮੌਕੇ ਤੇ ਉੱਥੇ ਇਸ ਵੇਲੇ ਤਣਾਅ ਦਾ ਮਾਹੌਲ ਹੈ। ਸਿੰਘ ਜਥੇਬੰਦੀਆਂ ਵੀ ਉੱਥੇ ਪਹੁੰਚ ਚੁੱਕੀਆਂ ਨੇ ਔਰ ਅ, ਚਾਰੋਂ ਤਰਫ ਪੁਲਿਸ ਤੈਨਾਤ ਕਰ ਦਿੱਤੀ ਗਈ ਹੈ। ਗੁਰਦੁਆਰਾ ਸਾਹਿਬ ਨੂੰ ਆਉਣ ਜਾਣ ਵਾਲਾ ਰਸਤਾ ਪੂਰੀ ਤਰ੍ਹਾਂ ਬੰਦ ਕਰ ਦਿੱਤਾ ਗਿਆ ਹੈ।